ਅੱਜ ਅਸੀਂ ਮਰਾੜਾ ਦੇ ਬਾਬਾ ਆਸਨ ਜੀ ਦੇ ਪਵਿੱਤਰ ਸਥਾਨ ਤੇ ਆ। ਸੋ ਬਾਬਾ ਜੀ ਸਾਡੇ ਨਾਲ ਨੇ, ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਇੱਥੇ ਮੈਂ ਦੱਸ ਦੇਣਾ ਤੁਹਾਨੂੰ ਕਿ ਗਣਪਤੀ ਉਤਸਵ ਜਿਹੜਾ ਵਾ ਜੀ, ਉੱਤਰ ਭਾਰਤ ਵਿੱਚ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਵਾ। ਜੇ ਅਸੀਂ ਗੱਲ ਕਰੀਏ ਕੁਝ ਪਿਛਲੇ ਸਮੇਂ ਦੀ, ਤਾਂ ਸਾਊਥ ਵਿੱਚ ਜਿਹੜਾ ਵਾ ਜੀ, ਗਣਪਤੀ ਉਤਸਵ ਜਿਹੜਾ ਵਾ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਵਾ ਜੀ। ਸੋ ਹੁਣ ਜਿਹੜਾ ਵਾ ਜੀ, ਕੁਝ ਸਾਲਾਂ ਤੋਂ ਜਿਹੜਾ ਵਾ ਉੱਤਰ ਭਾਰਤ ਵਿੱਚ ਵੀ ਇਸ ਉਤਸਵ ਨੂੰ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਵਾ ਜੀ। ਸੋ ਮੈਂ ਜਿੱਥੋਂ ਮੇਰੀ ਜਾਣਕਾਰੀ ਹੈ ਵੀ ਕਾਫੀ ਲੋਕਾਂ ਨੂੰ ਜਿਹੜਾ ਵਾ ਇਸ ਬਾਰੇ ਨਹੀਂ ਪਤਾ ਵੀ ਗਣਪਤੀ ਉਤਸਵ ਕਿਉਂ ਮਨਾਇਆ ਜਾਂਦਾ ਵਾ। ਸੋ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ, ਬਾਬਾ ਜੀ ਤੋਂ ਜਾਣਦੇ ਹਾਂ, ਕਿਉਂਕਿ ਜ਼ਿਆਦਾ ਜਿਹੜੀ ਜਾਣਕਾਰੀ ਸਾਨੂੰ ਬਾਬਾ ਜੀ ਦੇ ਸਕਦੇ ਨੇ ਵੀ ਗਣਪਤੀ ਉਤਸਵ ਕਿਉਂ ਮਨਾਇਆ ਜਾਂਦਾ ਵਾ। ਸੋ ਬਾਬਾ ਜੀ, ਪਹਿਲੇ ਤਾਂ ਪ੍ਰਣਾਮ ਜੀ।
ਜੈ ਜੈਕਾਰ।
ਬਾਬਾ ਜੀ, ਗਣਪਤੀ ਉਤਸਵ ਜਿਹੜਾ ਵਾ ਕਿਉਂ ਮਨਾਇਆ ਜਾਂਦਾ ਵਾ ਜੀ?
ਇਹ ਜਿਹੜਾ ਗਣਪਤੀ ਉਤਸਵ ਹੈ, ਇਹ ਇਸ ਕਰਕੇ ਮਨਾਇਆ ਜਾਂਦਾ ਹੈ ਕਿ ਇਹਦੇ ਨਾਲ ਬਹੁਤ ਸੀਆਂ ਕਥਾ ਜਿਹੜੀਆਂ ਹੈ ਉਹ ਜੁੜੀਆਂ ਹੈ।
ਜੀ ਜੀ।
ਸਭ ਸੇ ਪਹਿਲੇ ਤੇ ਇਹ ਹੈ ਕਿ ਜਿਸ ਵਕਤ ਮਹਾਭਾਰਤ ਦਾ ਰਚਨ ਹੋਇਆ ਹੈ ਜਾਂ ਰਚੀ ਗਈ ਹੈ, ਉਸ ਵਕਤ ਜਿਹੜਾ ਹੈ ਨਾ, ਇਹਨੂੰ ਲਿਖਣ ਵਾਸਤੇ ਕਿਸੇ ਨਾ ਕਿਸੇ ਰਾਈਟਰ ਦੀ ਜ਼ਰੂਰਤ ਹੈ।
ਜੀ।
ਵੇਦ ਵਿਆਸ ਜੀ ਜਿਹੜੇ ਹੈ, ਇਹ ਬ੍ਰਹਮਾ ਵਿਸ਼ਨੂੰ ਮਹੇਸ਼ ਦੇ ਕੋਲ ਜਾਂਦੇ ਹੈ ਕਿ ਬਈ ਮਹਾਰਾਜ ਜੀ, ਇਹ ਦੱਸੋ ਕਿ ਇਹ ਗ੍ਰੰਥ ਲਿਖਣਾ ਹੈ, ਮਹਾਭਾਰਤ ਲਿਖਣੀ ਹੈ, ਤੇ ਇਹਦੇ ਵਾਸਤੇ ਕਿਹੜਾ ਰਾਈਟਰ ਜਿਹੜਾ ਨਾ ਅੱਛਾ ਹੋ ਸਕਦਾ ਹੈ?
ਜੀ।
ਤੇ ਉਹਨਾਂ ਨੇ ਜਦੋਂ ਨਾਂ ਆਇਆ ਤੇ ਗਣਪਤੀ ਜੀ ਦਾ ਆਇਆ ਹੈ।
ਜੀ।
ਤੇ ਗਣਪਤੀ ਜੀ ਕੋਲ ਜਿਸ ਟਾਈਮ ਵਿਆਸ ਜੀ ਜਾਂਦੇ ਆ ਤੇ ਉਹਨਾਂ ਨੇ ਪੁੱਛਿਆ ਕਿ ਮਹਾਰਾਜ, ਇਸ ਇਸ ਤਰੀਕੇ ਨਾਲ ਇਹ ਕਥਾ ਜਿਹੜੀ ਹੈ ਉਹ ਲਿਖਣੀ ਹੈ ਤੇ ਤੁਸੀਂ ਸਾਥ ਦਿਓ। ਉਹ ਕਹਿਣ ਲੱਗੇ ਕਿ ਮੇਰੀ ਇੱਕ ਸ਼ਰਤ ਹੈ ਕਿ ਮੈਂ ਲਿਖਾਂਗਾ ਜ਼ਰੂਰ, ਲੇਕਿਨ ਮੈਂ ਇੱਕ ਟੱਕ ਲਿਖਾਂਗਾ, ਇੱਕੋ ਸਾਰ ਲਿਖਾਂਗਾ ਕਿ ਜਿੱਥੇ ਕਲਮ ਰੁਕ ਗਈ ਉੱਥੇ ਹੀ ਕਥਾ ਜਿਹੜੀ ਹੈ ਪੂਰਨ ਹੋ ਜਾਏਗੀ। ਕਰਦੇ ਕਰਦੇ ਕਿ ਜਿਸ ਦਿਨ ਗਣੇਸ਼ ਚਤੁਰਥੀ ਆਉਂਦੀ ਹੈ, ਉਸ ਦਿਨ ਇਸ ਕਥਾ ਨੂੰ ਲਿਖਣਾ ਆਰੰਭ ਕੀਤਾ ਗਿਆ।
ਜੀ।
ਔਰ ਉਸ ਕਥਾ ਨੂੰ ਜਿਸ ਟਾਈਮ ਆਰੰਭ ਕੀਤਾ ਹੈ ਤੇ ਉਹਨਾਂ ਨੇ ਅੱਖਾਂ ਬੰਦ ਕਰਕੇ ਵਿਆਸ ਜੀ ਕਥਾ ਜਿਹੜੀ ਹੈ ਉਹਨਾਂ ਨੇ ਬੋਲਣਾ ਸ਼ੁਰੂ ਕਰਤਾ ਔਰ ਗਣੇਸ਼ ਜੀ ਨੇ ਇਹ ਕਥਾ ਜਿਹੜੀ ਹੈ ਲਿਖਣੀ ਸ਼ੁਰੂ ਕਰਤੀ ਹੈ। ਇਸੇ ਤਰੀਕੇ ਦੇ ਨਾਲ ਚਲਦੇ ਚਲਦੇ 10 ਦਿਨ ਕਥਾ ਜਿਹੜੀ ਹੈ ਚੱਲੀ ਹੈ ਔਰ 10 ਦਿਨ ਹੀ ਉਹ ਲਿਖਦੇ ਰਹੇ ਹੈ। ਜਦੋਂ ਕਥਾ ਪੂਰਨ ਹੁੰਦੀ ਹੈ ਤੇ ਇਹਦੇ ਵਿਚਕਾਰ ਐਸਾ ਹੋ ਜਾਂਦਾ ਹੈ ਕਿ ਉਹਨਾਂ ਦੀ ਕਲਮ ਜਿਹੜੀ ਹੈ ਉਹ ਟੁੱਟ ਜਾਂਦੀ ਹੈ। ਤੇ ਜਦੋਂ ਕਲਮ ਟੁੱਟ ਜਾਂਦੀ ਹੈ ਤੇ ਉਹਨਾਂ ਨੇ ਇੱਕ ਆਪਣੇ ਦੰਦ ਨੂੰ ਤੋੜ ਕੇ ਹੀ ਉਹਦੇ ਨਾਲ ਵੀ ਲਿਖਣਾ ਸ਼ੁਰੂ ਕਰਤਾ, ਲੇਕਿਨ ਉਹਨਾਂ ਨੇ ਰੋਕਿਆ ਨਹੀਂ। ਇਸੇ ਕਰਕੇ ਉਹਨੂੰ ਕਹਿੰਦੇ ਹੈ ਏਕ ਦੰਤ ਦਇਆਵੰਤ।
ਇਹ ਨਾਮ ਉੱਥੋਂ ਪਿਆ ਸੀ ਉਹਨਾਂ ਦਾ?
ਹਾਂਜੀ।
ਠੀਕ ਠੀਕ ਹੈ ਜੀ।
ਤੇ ਕਿਉਂ ਉਹਨਾਂ ਨੇ ਉਸ ਵਕਤ ਜਿਹੜੀ ਹੈ ਨਾ ਉਹ ਕਥਾ ਜਿਹੜੀ ਹੈ ਨਾ ਲਿਖਣੀ ਨਹੀਂ ਛੱਡੀ ਔਰ ਲਿਖਦੇ ਰਹੇ ਔਰ ਰੈਗੂਲਰ ਲਿਖਦੇ ਰਹੇ।
ਜੀ, ਰੈਗੂਲਰ ਚੱਲ।
10 ਦਿਨ ਜਿਸ ਟਾਈਮ ਕਥਾ ਪੂਰਨ ਹੁੰਦੀ ਹੈ ਔਰ ਸਮਾਪਤ ਹੁੰਦੀ ਹੈ, ਉਸ ਵਕਤ ਦੇਖਦਾ ਹੈ ਕਿ ਗਣਪਤੀ ਜੀ ਦਾ ਜਿਹੜਾ ਸਰੀਰ ਹੈ, ਉਹਦਾ ਤਾਪਮਾਨ ਜਿਹੜਾ ਹੈ ਨਾ, ਉਹ ਬਹੁਤ ਜ਼ਿਆਦਾ ਵੱਧ ਗਿਆ। ਉਹਨੂੰ ਵਧਣੇ ਦੇ ਨਾਲ ਕਿ ਹੁਣ ਸ਼ੀਤਲ ਕਿਸ ਤਰੀਕੇ ਨਾਲ ਹੋ ਸਕਦਾ ਹੈ? ਉਹਨਾਂ ਨੇ ਮਿੱਟੀ ਦਾ ਇਸਤੇਮਾਲ ਕੀਤਾ ਕਿ ਮਿੱਟੀ ਦਾ ਲੇਪ ਕਰ ਦਿੱਤਾ, ਲੇਕਿਨ ਮਿੱਟੀ ਦਾ ਲੇਪ ਦੇ ਨਾਲ ਵੀ ਉਹ ਜਿਹੜੀ ਹੈ ਮਿੱਟੀ ਵੀ ਸੁੱਕ ਗਈ ਕਿ ਉਹ ਤਾਪ ਜਿਹੜਾ ਤਪਦਾ ਜਿਹੜਾ ਉਹ ਜਿਹੜਾ ਨਾ ਸ਼ਾਂਤ ਨਹੀਂ ਹੋ ਸਕਦਾ, ਇੰਨਾ ਹੀਟ ਹੋ ਗਈ।
ਮਤਲਬ ਇੰਨੀ ਹੀਟ ਹੋ ਗਈ।
ਉਸ ਤੋਂ ਬਾਅਦ ਜਿਹੜੀ ਹੈ ਉਹਨਾਂ ਨੇ ਸੋਚਿਆ ਕਿ ਅਬ ਹੋਰ ਤਾਂ ਕੋਈ ਹੋ ਨਹੀਂ ਸਕਦਾ ਕਿ ਗੰਗਾ ਮਈਆ ਹੀ ਹੈ ਕਿ ਜੇ ਅਗਰ ਇਹਨਾਂ ਨੂੰ ਸ਼ਾਂਤ ਕਰ ਸਕਦੀ ਹੈ। ਅਤੇ ਉਸ ਵਕਤ 'ਤੇ ਲੈ ਕੇ ਜਿਹੜੀ ਹੈ ਗੰਗਾ ਮਈਆ ਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਨਾ ਉਹ ਇਹਨਾਂ ਦੀ ਗੋਦ ਵਿੱਚ ਇਹਨਾਂ ਨੂੰ ਵਿਸਰਜਿਤ ਕਰ ਦਿੱਤਾ ਜਾਂਦਾ ਹੈ ਔਰ ਉਹਨਾਂ ਦੀ ਗੋਦ 'ਚ ਇਹਨਾਂ ਨੂੰ ਬਿਠਾ ਦਿੱਤਾ ਜਾਂਦਾ ਹੈ ਔਰ ਉਹ ਆਪਣੇ ਆਪ ਹੀ ਸ਼ਾਂਤ ਹੋ ਜਾਂਦੇ ਹੈ। 10 ਦਿਨ ਵਾਸਤੇ ਜਿਹੜੀ ਹੈ ਇਹ 10 ਦਿਨ ਦਾ ਉਹ ਚੱਲਦਾ ਹੈ।
ਮਤਲਬ ਇਹ ਉਦੋਂ ਦੀ ਪਰੰਪਰਾ ਚੱਲਦੀ ਆ ਰਹੀ ਮਹਾਰਾਜ,
ਉਸੀ ਵਕਤ ਇਹ ਪਰੰਪਰਾ ਚੱਲਦੀ ਆਈ ਹੈ। ਅਤੇ ਜਿਹੜੀ ਮਹਾਰਾਸ਼ਟਰ ਦੇ ਵਿੱਚ ਜੈਸੇ ਇਹ ਇੱਧਰ ਕੀ ਸਾਊਥ ਸਾਈਡ ਜਿਹੜੀ ਹੈ ਉਹ ਸਬਸੇ ਪਹਿਲੇ ਛਤਰਪਤੀ ਸ਼ਿਵਾਜੀ ਮਹਾਰਾਜ ਜਿਹੜੇ ਹੋਏ ਹੈ, ਉਹਨਾਂ ਦੀ ਮਾਤਾ ਨੇ ਇਹ ਇਸ ਨੂੰ ਆਰੰਭ ਕੀਤਾ ਹੈ ਅਤੇ ਔਰ ਉਸ ਵਕਤ ਜਿਹੜੀ ਹੈ ਇਹ ਚੱਲਦੀ, ਉਸ ਵਕਤ ਤੋਂ ਹੀ ਉੱਥੇ ਦੀ ਕਥਾ ਜਿਹੜੀ ਹੈ ਮੈਂ ਆਪਣਾ ਪਰੰਪਰਾ ਜਿਹੜੀ ਹੈ ਚਲੀ ਆ ਰਹੀ ਹੈ।
ਔਰ ਸਾਊਥ ਸਾਈਡ ਆ ਜੀ। ਮਹਾਰਾਸ਼ਟਰ ਤੇ ਬਾਬਾ ਜੀ ਸਭ ਤੋਂ ਵੱਡਾ ਤਿਉਹਾਰ ਇਹਨੂੰ ਮੰਨਿਆ ਜਾਂਦਾ ਨਾ ਜੀ।
ਹਾਂ, ਸਭ ਸੇ ਬੜਾ ਤਿਉਹਾਰ ਜਿਹੜਾ ਨਾ ਇਹੀ ਮੰਨਿਆ ਜਾਂਦਾ ਹੈ।
ਬਾਬਾ ਜੀ, ਨੌਜਵਾਨ ਬੱਚੇ ਵੀ ਅਸੀਂ ਦੇਖਦੇ ਹਾਂ ਵੀ ਤੁਹਾਡੇ ਇੱਥੇ ਮੈਂ ਅਸੀਂ ਦੇਖਿਆ ਦਰਬਾਰ 'ਤੇ ਖਾਸ ਕਰਕੇ ਨੌਜਵਾਨ ਬੱਚੇ ਬੜੀ ਵੱਡੀ ਸੇਵਾਵਾਂ ਦਿੰਦੇ ਨੇ, ਔਰ ਮੈਨੂੰ ਇੱਥੇ ਵੀ ਇਹ ਵੀ ਸੁਣਨ 'ਚ ਮਿਲਿਆ ਵੀ ਜਿਹੜੇ ਬੱਚੇ ਇੱਥੇ ਸੇਵਾ ਕਰਦੇ ਨੇ ਜੀ, ਉਹ ਅੱਛੇ ਅੱਛੇ ਅਹੁਦੇ ਵੀ ਪਾ ਚੁੱਕੇ ਨੇ, ਅੱਛੀ ਅੱਛੀਆਂ ਨੌਕਰੀਆਂ ਵੀ ਕਰ ਚੁੱਕੇ ਨੇ।
ਹਾਂਜੀ, ਦੇਖੋ ਐਸਾ ਹੈ, ਬੱਚੇ ਜਿਸ ਟਾਈਮ ਕਿਸੇ ਵੀ ਅੱਛੇ ਕੰਮ 'ਤੇ ਜੁੜਦੇ ਹੈ ਤਾਂ ਉਹਨਾਂ ਨੂੰ ਅੱਛੀ ਸ਼ਿਕਸ਼ਾ ਮਿਲਦੀ ਹੈ ਔਰ ਅੱਛਾ ਉਹਨੂੰ ਸੰਸਕਾਰ ਮਿਲਦਾ ਹੈ। ਜਿਸ ਤਰੀਕੇ ਨਾਲ ਤੁਸੀਂ ਅੱਜ ਵੀ ਦੇਖਿਆ ਹੋਣਾ ਹੈ ਕਿ ਬੱਚਿਆਂ ਨੇ ਹਰ ਇੱਕ ਬੱਚੇ ਨੇ ਜਿਹੜੀ ਹੈ ਧੋਤੀ ਪਾਈ ਹੈ, ਆਪਣਾ ਕਲਚਰ ਜਿਹੜਾ ਹੈ, ਸੰਸਕਾਰ ਜਿਹੜਾ ਹੈ ਉਹ ਹਿੰਦੂ ਮਾਈਂਡਡ ਸਨਾਤਨ ਜਿਹੜਾ ਸੰਸਕਾਰ ਜਿਹੜਾ ਉਹਨਾਂ ਨੂੰ ਮਿਲਿਆ ਹੈ, ਪੱਗਾਂ ਬੰਨ੍ਹੀਆਂ ਹੈ।
ਜੀ। ਸੁਣਾ ਜੀ ਜੀ ਜੀ,
ਅਤੇ ਇਸ ਤਰੀਕੇ ਦੇ ਨਾਲ ਬੱਚੇ ਜਿਹੜੇ ਨਾ ਆਸਤੇ ਆਸਤੇ ਜੁੜ ਰਹੇ ਹੈ ਔਰ ਜਿਹੜੇ ਜੁੜੇ ਔਰ ਇੱਕ ਗਰੁੱਪ ਨਿਕਲ ਗਿਆ, ਦੂਸਰਾ ਨਿਕਲ ਗਿਆ, ਇਸ ਤਰੀਕੇ ਦੇ ਨਾਲ ਕੋਈ ਬਾਹਰ ਚਲੇ ਗਏ, ਕੋਈ ਨੌਕਰੀ 'ਤੇ ਲੱਗ ਗਿਆ।
ਬਿਲਕੁਲ।
ਇਸ ਤਰੀਕੇ ਦੇ ਨਾਲ ਇਹਨਾਂ ਦੀਆਂ ਮਨੋਕਾਮਨਾ ਜਿਹੜੀਆਂ ਨਾ ਉਹ ਭਗਵਾਨ ਪੂਰੀਆਂ ਕਰਦੇ ਰਹਿੰਦੇ ਨੇ।
ਬਾਬਾ ਜੀ, ਜਿਹੜੇ ਨੌਜਵਾਨ ਬੱਚੇ ਜਿਹੜੇ ਭਟਕ ਚੁੱਕੇ ਆ ਜਾਂ ਗਲਤ ਰਸਤਿਆਂ 'ਤੇ ਚੱਲ ਗਏ ਆ, ਉਹਨਾਂ ਬੱਚਿਆਂ ਨੂੰ ਵਾਪਸ ਲਿਆਉਣ ਵਾਸਤੇ ਕੀ ਮੈਸੇਜ ਉਹਨਾਂ ਨੂੰ ਦਿਓਗੇ ਤੁਸੀਂ?
ਦੇਖੋ, ਉਹਨਾਂ ਨੂੰ ਵਾਪਸ ਆਉਣ ਦਾ ਇਹੀ ਹੈ ਕਿ ਇਹ ਪਰਮਾਤਮਾ ਦੇ ਪਾਸੇ ਨੂੰ ਜੁੜਨ ਔਰ ਗੰਦੀਆਂ ਸੁਸਾਇਟੀਆਂ 'ਤੇ ਜਾਂ ਆਸ ਪਾਸ ਘੁੰਮਣ ਨਾਲੋਂ ਜਿਹੜਾ ਨਾ ਉਹ ਅੱਛੇ ਰਸਤੇ, ਜਿਸ ਵਕਤ ਉਹਨਾਂ ਕੋਲ ਯਾਨੀ ਕਿ ਖਾਲੀ ਟਾਈਮ ਮਿਲਦਾ ਹੈ ਤਾਂ ਉਸ ਵਕਤ ਕਿਤੇ ਵੀ ਉਹ ਮੰਦਰ, ਗੁਰਦੁਆਰੇ ਕਿਤੇ ਵੀ ਜਿਹੜਾ ਜਾਣ ਔਰ ਉਹਨਾਂ ਨੂੰ ਜਿੱਥੇ ਅੱਛੀ ਸਿੱਖਿਆ ਮਿਲ ਸਕਦੀ ਹੋਵੇ ਉਹਦੇ ਨਾਲ ਜੁੜਨ ਔਰ ਤਾਂ ਹੀ ਉਹ ਵਾਪਸੀ ਹੋ ਸਕਦੀ ਹੈ।
ਸਿਮਰਨ ਕਰਨ। ਬਿਲਕੁਲ।
ਸੋ ਬਾਬਾ ਜੀ ਨਾਲ ਗੱਲਬਾਤ ਕਰ ਰਹੇ ਸੀ ਜੀ। ਦੇਖੋ, ਸਭ ਤੋਂ ਵੱਡੀ ਗੱਲ ਸੀ ਸਾਡੀ ਵੀ ਗਣਪਤੀ ਉਤਸਵ ਤਾਂ ਸਾਰੇ ਮਨਾਉਂਦੇ ਨੇ, ਪਰ ਇਹਦੇ ਬਾਰੇ ਜਾਣਕਾਰੀ ਬਹੁਤ ਘੱਟ ਲੋਕਾਂ ਨੂੰ ਹੈ ਜੀ। ਸੋ ਸਾਡਾ ਮੇਨ ਮਕਸਦ ਇਹ ਸੀ ਵੀ ਤੁਹਾਡੇ ਤੱਕ ਉਹ ਜਾਣਕਾਰੀ ਪਹੁੰਚੇ ਵੀ ਗਣਪਤੀ ਉਤਸਵ ਮਨਾਇਆ ਕਿਉਂ ਜਾਂਦਾ ਵਾ ਜੀ। ਸੋ ਬਾਬਾ ਜੀ ਨੇ ਪੂਰੇ ਸੰਖੇਪ ਨਾਲ ਜਿਹੜਾ ਵਾ ਜੀ, ਵਿਸਥਾਰ ਪੂਰਵਕ ਜਿਹੜਾ ਵਾ ਤੁਹਾਨੂੰ ਉਹ ਦੱਸਿਆ ਵਾ ਜੀ। ਸੋ ਉਮੀਦ ਕਰਾਂਗੇ ਵੀ ਤੁਹਾਨੂੰ ਇਹ ਸਾਡੀ ਜਿਹੜੀ ਪੇਸ਼ਕਸ਼ ਹੈ ਜੀ ਪਸੰਦ ਆਏਗੀ ਔਰ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਜੀ। ਸੋ ਦੀਨਾਨਗਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।